ਦੇਖੋ ਤੁਸੀਂ, ਵੱਖਰੇ ਜਿਹੇ ਰੰਗ ਦੀ, ਬੂਰੀ ਵੀ ਕਹਿ ਸਕਦੇ ਹੋ, ਚਿੱਟੀ ਕਹਿ ਸਕਦੇ ਹੋ, ਝੋਟੀ ਹੈਗੀ, ਬੰਨ ਦੇ ਲਾਇਕ ਹੈਗੀ। ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਫੇਸ ਦੇਖ ਸਕਦੇ ਹੋ, ਗੁਲਾਬੀ ਜੀਭ ਆ ਗਈ। ਨੀਲੀ ਰਾਵੀ ਦੇ ਬੱਚੇ ਜਿਵੇਂ ਲੈਣੇ ਆ ਤਾਂ ਚੰਗੇ ਤੁਸੀਂ ਇਹ ਤੋਂ ਲੈ ਸਕਦੇ ਹੋਗੇ। ਸੋਹਣੀ ਹੈਗੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਥਣ ਥੁਣ ਵੀ ਵਧੀਆ ਹੈਗੇ, ਚਾਰੇ ਹੀ ਥਣ ਹੈਗੇ, ਸੋਹਣਾ ਫੇਸ ਹੈਗਾ। ਦੰਦੋਂ ਇਹ ਖੀਰੀ ਹੈਗੀ ਤੇ ਸੱਠ ਹਜ਼ਾਰ ਮੁੱਲ ਹੈਗਾ। ਬਾਈ ਦੋਸਤੋ, ਆਪਾਂ ਡਿਟੇਲ ਪੁੱਛਦੇ ਹਾਂ ਬਾਈ ਤੋਂ ਸਾਰੀ। ਵੈਸੇ ਆਪਾਂ ਤੁਹਾਨੂੰ ਕੇਰਾ ਮੋਟੀ ਮੋਟੀ ਦੱਸਤੀ ਸੀਗੀ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਆਪਣਾ ਪਹਿਲਾਂ ਕੰਮ ਦੱਸਿਓ ਵੀ ਵਪਾਰ ਦਾ ਹੀ ਆ?
ਹਾਂਜੀ ਵੀਰੇ, ਵਪਾਰ ਦਾ ਕੰਮ ਆਪਣਾ।
ਕੱਟੀਆਂ ਝੋਟੀਆਂ ਦਾ ਕਿ ਦੂਜਾ ਮਾਲ ਵੀ ਆ ਜਾਂਦਾ?
ਨਹੀਂ ਨਹੀਂ, ਕੱਟੀਆਂ ਨਹੀਂ ਵੀਰੇ, ਆਪਣਾ ਸਪੈਸ਼ਲ।
ਕੱਟੀਆਂ ਝੋਟੀਆਂ ਸਪੈਸ਼ਲ ਆ।
ਹਾਂਜੀ ਹਾਂਜੀ।
ਠੀਕ ਆ, ਵੀ ਜਿੰਨੀਆਂ ਮਰਜ਼ੀ ਲਿਆ ਸਕਦਾ।
ਹਾਂਜੀ, ਬੂਰੀ ਤੇ ਨੀਲੀ ਰਾਵੀ ਜੀ ਤੇ ਮੋਹਰਾ ਦੀ।
ਪੂਰੀ ਨੀਲੀ ਰਾਵੀ ਮੋਹਰਾ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਵੀ।
ਹਾਂਜੀ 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 ਹਾਂਜੀ।
ਗੱਬਣ ਵੀ ਆ ਜਾਂਦੀਆਂ?
ਹਾਂਜੀ, ਗੱਭਣ ਵੀ ਆਏ ਨੇ ਕਈ ਵਾਰੀ।
ਗੱਬਣ ਵੀ, ਖਾਲੀ, ਛੋਟੀਆਂ ਵੱਡੀਆਂ, ਮਤਲਬ ਹਰੇਕ ਤਰ੍ਹਾਂ ਦੀਆਂ ਨਾ।
ਹਾਂ ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਐਡਰੈਸ ਬਾਈ?
ਬਾਈ ਜੌਲਾਂ ਪਿੰਡ ਆ ਮੇਰਾ, ਰਾਏਕੋਟ ਦੇ ਕੋਲੇ ਜੀ।
ਜ਼ਿਲ੍ਹਾ ਲੁਧਿਆਣਾ ਪੈ ਜਾਂਦਾ?
ਹਾਂਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਜੀ।
ਠੀਕ ਆ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਇੱਥੇ ਹੁਣ ਜਗਰਾਉਂ ਮੰਡੀ ਤੇ ਦੋ ਲੈ ਕੇ ਆਏ ਹੋ?
ਨਹੀਂ, ਚਾਰ ਕੱਟੀਆਂ ਲੈ ਕੇ ਆਏ ਆਪਣੀਆਂ, ਦੋ ਵਿਕ ਗਏ ਜੀ, ਦੋ ਰਹਿ ਗਈਆਂ। ਇੱਕ ਚੌਦਾਂ ਸੱਤਰ ਦਸ ਦੀ ਕੱਟੀ ਰਹਿ ਗਈ, ਇੱਕ ਪੂਰੀ ਰਹਿ ਗਈ ਜੀ।
ਦੋ ਬੈਗੀਆਂ।
ਹਾਂਜੀ, ਦੋ ਵਿਕ ਗਏ ਜੀ।
ਠੀਕ ਆ, ਤੇ ਜਿਹੜੀ ਇਹ ਹੈਗੀ ਬਈ, ਇਹਦੀ ਕੀ ਡਿਟੇਲ ਹੈਗੀ, ਦੰਦੋਂ ਕਿਵੇਂ ਹੈਗੀ?
ਬਾਈ ਦੰਦੋਂ ਦਾ ਖੀਰੀ ਆ ਇਹ, ਇਹਦੇ ਸਤਾਈ ਕੁ ਦਿਨ ਹੋ ਗਏ, ਟੀਕਾ ਭਰਾਇਆ ਬਾਈ ਆਪਾਂ ਨੂਰ ਦਾ, ਟੀਕਾ ਭਰਾਇਆ ਨੂਰ ਦਾ।
ਖੀਰੀ ਆ, ਟੀਕਾ ਭਰਾਇਆ ਵਾ ਨੂਰ ਨੀਲੀ ਰਾਵੀ ਦਾ।
ਹਾਂਜੀ ਹਾਂਜੀ।
ਠੀਕ ਆ, ਉਹ ਯਾਨੀ ਗੱਭਣ ਫਿਰ ਕਿਸਮਤ ਅੱਗੇ ਹਨਾ।
ਹਾਂਜੀ ਹਾਂਜੀ ਵੀਰੇ।
ਵੈਸੇ ਤਾਂ ਵੀਹਾਂ ਕੁ ਦਿਨਾਂ ਤੇ ਪਤਾ ਲੱਗ ਜਾਂਦਾ ਹਨਾ, ਪਸ਼ੂ ਰਿਪੀਟ ਕਰ ਜਾਂਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਰਿਪੀਟ ਤਾਂ ਨਹੀਂ ਕਰਿਆ ਇਹਨੇ?
ਨਹੀਂ, ਰਿਪੀਟ ਨਹੀਂ ਕੀਤਾ ਵੀਰੇ ਇਹਨੇ।
ਠੀਕ ਆ, ਫਿਰ ਤਾਂ ਚਾਂਸ ਗੱਭਣ ਰਹਿਣ ਦੀ ਆ ਨਾ।
ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਆਪਾਂ ਕੀ ਕਰਿਆ ਬਾਈ ਇਹਦਾ?
ਮੁੱਲ ਬਾਈ ਇਹ ਸੱਠ ਹਜ਼ਾਰ ਰੁਪਏ ਕੀਤੀ।
ਸੱਠ ਹਜ਼ਾਰ।
ਹਾਂਜੀ ਹਾਂਜੀ।
ਤੇ ਦੇਣ ਲੈਣ
ਦੇਣ ਲੈਣ ਬਾਈ ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਤਾਂ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦੋਗੇ ਵਧੀਆ।
ਹਾਂਜੀ ਹਾਂਜੀ।
ਠੀਕ ਆ, ਤੇ ਉਹ ਜਿਹੜੀ ਚੌਦਾਂ ਸੱਤਰ ਦਸ ਵਾਲੀ ਹੈ, ਮਾੜਾ ਜਿਹਾ ਉਰੇ ਆ ਜਾਓ।
ਇੱਕ ਬਾਈ ਆਪਣੇ ਕੋਲ ਚੌਦਾਂ ਸੱਤਰ ਦਸ ਦੀ ਉਹ ਖੜੀ ਹੈ ਜੀ।
ਇਹਦੀ ਕਿੰਨੀ ਉਮਰ ਆ ਪਤਾ ਹੈ?
ਬਾਈ ਨੌ ਮਹੀਨੇ ਆਪਣੇ ਘਰ ਦੀ ਕੱਟੀ ਜੀ, ਇਹਦੀ ਮਾਂ ਵੀ ਘਰੇ ਖੜੀ ਆਪਣੀ ਜੀ।
ਅੱਛਾ, ਇਹ ਘਰ ਦੀ ਆ, ਮਾਂ ਵੀ ਘਰੇ ਆ।
ਹਾਂਜੀ ਹਾਂਜੀ।
ਠੀਕ ਆ, ਤੇ ਕੀ ਰਿਕਾਰਡ ਆ ਮਾਂ ਦਾ?
ਮਾਂ ਦਾ ਬਾਈ ਤੇ ਬਾਈ ਸਾਢੇ ਬਾਈ ਹੈ ਜੀ।
ਦੁੱਧ ਦਾ ਰਿਕਾਰਡ ਇੰਨਾ ਹੈਗਾ।
ਹਾਂਜੀ ਹਾਂਜੀ।
ਠੀਕ ਆ,
ਬਾਈ ਇਹਦੀ ਗੋਪੀ ਬਣਦੀ ਹੈ ਜੀ, ਆਪਣੇ ਘਰੇ ਖੜੀ ਹੈ ਜੀ।
ਮਾਂ ਦੀ ਗੋਪੀ ਬਣਦੀ ਆ।
ਹਾਂਜੀ ਹਾਂਜੀ, ਗੋਪੀ ਬਣਦੀ।
ਠੀਕ ਆ, ਤੇ ਇਹ ਸੀਮਨ ਆਪਾਂ ਆਪ ਹੀ ਲਵਾਇਆ ਸੀ?
ਹਾਂਜੀ ਹਾਂਜੀ, ਇਹ ਆਪਾਂ ਡਾਕਟਰ ਭਰਾਈ, ਵਿੱਕੀ ਹੈ ਡਾਕਟਰ ਬਰੂੰਦੀ ਤੋਂ ਡਾਕਟਰ ਆ ਵਿੱਕੀ ਜੀ, ਉਹਨਾਂ ਨੇ ਸੀਮਨ ਭਰਿਆ ਜੀ ਇਹਦਾ ਜੀ।
ਠੀਕ ਆ। ਅੱਛਾ ਅੱਛਾ, ਉਹਨਾਂ ਨੇ ਸੀਮਨ ਭਰਿਆ ਸੀ।
ਹਾਂਜੀ ਹਾਂਜੀ।
ਠੀਕ ਆ, ਇਹ ਤਾਂ ਫਿਰ ਛੋਟੀ ਉਮਰ 'ਚ ਤਾਂ ਖੀਰ ਹੋਈ ਆ ਨਾ।
ਹਾਂਜੀ, ਖੀਰੀ ਹੈ ਵੀਰੇ ਤਾਂ।
ਇਹਦਾ ਇਹਦਾ ਮੁੱਲ ਬਾਈ
ਬਾਈ ਇਹਦਾ ਮੁੱਲ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਵੀ ਮੌਕੇ ਤੇ ਹੋ ਜਾਊਗਾ ਮਾਨਤਾਨ?
ਹਾਂਜੀ ਵੀਰੇ, ਕਰ ਦਾਂਗੇ, ਜੇ ਕੋਈ ਵੀਡੀਓ ਵੀ ਦੇਖ ਕੇ ਆਪਾਂ ਕਰ ਦਾਂਗੇ ਮਾਨਤਾਨ।
ਮਾਨਤਾਨ ਹੋ ਜਾਊਗਾ। ਠੀਕ ਆ, ਤੇ ਕਈ ਵਾਰੀ ਬਾਈ ਕਿਸੇ ਨੇ ਕਈ ਵਾਰੀ ਇਕੱਠੀਆਂ ਲੈਣੀਆਂ ਹੁੰਦੀਆਂ ਪੰਜ ਸੱਤ, ਉਹ ਵੀ ਮਿਲ ਜਾਣਗੀਆਂ।
ਹਾਂਜੀ ਹਾਂਜੀ ਵੀਰੇ, ਇੱਕ ਇੱਕ ਵਾਰੀ ਫੋਨ ਕਰਕੇ ਬੰਦਾ ਆ ਸਕਦਾ ਜੀ।
ਠੀਕ ਆ, ਕੰਟੈਕਟ ਕਰ ਲੈ ਤੁਹਾਡੇ ਨਾਲ ਨਾ, ਫੋਨ ਕਰਕੇ ਆ ਸਕਦਾ।
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ ਬਾਈ।
ਅਠਾਸੀ ਸੱਤ ਇੱਕੀ ਵੀਰੇ, ਛਿਆਹਠ ਤਿੰਨ ਅੱਸੀ ਜੀ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਅੱਸੀ। ਹਾਂਜੀ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਛਿਆਹਠ ਤਿੰਨ ਅੱਸੀ। ਅੱਸੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਈ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਆ ਵੀ ਕੱਟੀ ਚੰਗੀ ਹੈਗੀ, ਸੋਹਣੀ ਹੈਗੀ। ਬਾਕੀ ਡਿਟੇਲ ਦੱਸ ਦਿੱਤੀ ਹੈ ਬਾਈ ਨੇ ਸਾਰੀ। ਪਿੱਠ ਪੁੜੇ ਦੀ ਕੁਆਲਿਟੀ ਤੇ ਥਣਾ ਥੁਣਾ ਨੂੰ ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦੀ ਚੰਗੀ ਹੈਗੀ। ਤੇ ਇੱਕ ਤੁਹਾਨੂੰ ਆਪਾਂ ਉੱਧਰ ਦਿਖਾਈ ਹੈਗੀ, ਤੇ ਉਹ ਜਿਹਨੇ ਸ਼ੌਂਕ ਨੂੰ ਰੱਖਣੀ ਹੈਗੀ ਚਿੱਟੇ ਰੰਗ ਦੇ ਵਿੱਚ, ਉਹਨੂੰ ਚਾਹੇ ਬੂਰੀ ਸਮਝ ਲਓ, ਜਿਸ ਤਰ੍ਹਾਂ ਵੀ ਸਮਝ ਲਓ, ਸੋਹਣੀ ਹੈਗੀ ਇਹ ਵੀ। ਤੇ ਗਾਹਕ ਇਹਨੂੰ ਬਹੁਤ ਲੱਗੀ ਜਾਂਦੇ ਹੈਗੇ। ਤੇ ਜਿਹਨੇ ਇਹ ਖਰੀਦਣੀ ਆ ਜਾਂ ਦੋਵੇਂ ਖਰੀਦਣੀਆਂ ਜਾਂ ਕਈ ਵਾਰੀ ਇਹ ਵਿਕ ਸਕਦੀਆਂ ਇੱਥੇ, ਤਾਂ ਹੋਰ ਕੱਟੀਆਂ ਜਾਂ ਝੋਟੀਆਂ ਇਕੱਠੀਆਂ ਖਰੀਦਣੀਆਂ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਉਹ ਮੈਨੂੰ ਵੀ ਉਹ ਜਾਣਦੇ ਨੂੰ ਪੁੱਛ ਲੈ ਇਹਦਾ।